ਕੁੜੀ ਦੀ ਇੱਕ ਝਲਕ ਦੇਖਣੀ ਪਈ ਮਹਿੰਗੀ, ਸੱਤ ਲੱਖ ਰੁਪਏ ਦੇ ਕੇ ਵੀ ਖਹਿੜਾ ਨਹੀਂ ਛੁੱਟਿਆ। ਆਪਾਂ ਗੱਲਬਾਤ ਕਰਾਂਗੇ ਪੂਰੀ ਮੁੰਡੇ ਨਾਲ, ਖਿੱਚ ਕੇ ਆ ਜਾਓ। ਕੁੜੀ ਦੀ ਇੱਕ ਝਲਕ ਦੇਖਣੀ ਪਈ ਮਹਿੰਗੀ, ਸੱਤ ਲੱਖ ਰੁਪਇਆ ਦੇ ਕੇ ਵੀ ਹਜੇ ਵੀ ਖਹਿੜਾ ਛੁੱਟ ਨਹੀਂ ਰਿਹਾਗਾ। ਸਾਰੀ ਗੱਲਬਾਤ ਪੁੱਛਾਂਗੇ ਇਹ ਮੁੰਡੇ ਨੂੰ, ਕੀ ਗੱਲਬਾਤ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਗੱਲ ਇਦਾਂ ਜਿਹੜੀ ਤੁਹਾਨੂੰ ਸੱਤ ਲੱਖ ਰੁਪਇਆ ਦੇਣਾ ਪੈ ਗਿਆ, ਇੰਨਾ ਕਾਹਤੋਂ ਮਹਿੰਗੀ ਪੈ ਗਈ ਤੁਹਾਨੂੰ ਇੱਕ ਝਲਕ?
ਬਈ ਰਾਤ ਨੂੰ ਨਾ ਮੈਂ ਸੁੱਤਾ ਸੀਗਾ ਤੇ ਮੈਨੂੰ ਆਈ ਵੀਡੀਓ ਕਾਲ।
ਅੱਛਾ।
ਪਹਿਲਾਂ ਤਾਂ ਉਹ ਮੈਸੇਜ ਤੇ ਗੱਲ ਹੋਈ ਗਈ ਹਨਾ, ਮਤਲਬ ਕੋਈ ਇੰਗਲਿਸ਼ 'ਚ ਗੱਲ ਕਰਦਾ ਸੀ ਮੇਰੇ ਨਾਲ ਤੇ ਮੈਂ ਗੱਲ ਕਰੀ ਗਿਆ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਮੈਨੂੰ ਨਹੀਂ ਪਤਾ ਸੀਗਾ ਵੀ ਵੀ ਗਲਤ ਵੇ ਨਾਲ ਕਰਦੇ ਆ ਕੋਈ ਗੱਲ ਮੇਰੇ ਨਾਲ।
ਅੱਛਾ, ਫੇਸਬੁੱਕ ਤੇ ਮੈਸੇਜ ਆਇਆ ਸੀਗਾ?
ਫੇਸਬੁੱਕ ਤੇ ਵੀ ਆਇਆ ਸੀ, WhatsApp ਤੇ ਵੀ ਆਇਆ ਸੀ ਬਾਈ ਮੈਨੂੰ।
ਅੱਛਾ।
ਤੇ ਜਦੋਂ ਮੇਰੇ ਨਾਲ ਗੱਲ ਹੋਈ ਹੈ ਤੇ ਉਸ ਤੋਂ ਬਾਅਦ ਉਹਨੇ ਵੀਡੀਓ ਕਾਲ ਲਾਈ ਹੈ ਮੈਨੂੰ।
ਅੱਛਾ ਜੀ।
ਪਹਿਲਾਂ ਉਹਨੇ ਕਿਹਾ ਵੀ ਮੈਨੂੰ ਆਪਦੀ ਗੁਪਤ ਅੰਗ ਮਤਲਬ ਸਰੀਰ ਦੇ ਉਹ ਵਿਖਾਈ ਵਿਖਾ ਵਿਖਾ ਦਿਓ।
ਅੱਛਾ। ਅੱਛਾ। ਅੱਛਾ।
ਮੈਂ ਫਿਰ ਉਹ ਮੈਂ ਵੀ ਆਪਦਾ ਉਹਦੇ 'ਚ ਸੀਗਾ ਫੀਲਿੰਗ 'ਚ ਨਾ, ਤੇ ਮੈਂ ਗਲਤੀ ਕਰ ਬੈਠਾ ਬਾਈ।
ਅੱਛਾ। ਦੇਖੋ, ਕੁੜੀ ਦੀ ਫੋਟੋ ਦੇਖ ਕੇ ਮਨ ਦੇ ਵਿੱਚ ਵਲੇਵੇਂ ਆਏ ਵੀ ਮੈਂ ਐਦਾਂ ਕਰ ਲੂੰ, ਮੈਨੂੰ ਬਾਹਰਲੀਆਂ ਕੁੜੀਆਂ ਦੇ ਫੋਨ ਆਉਂਦੇ ਆ, ਮਨ ਦੇ ਵਿੱਚ ਖਿਆਲ ਆਉਣ ਲੱਗੇ ਹੋ ਸਕਦਾ ਮੈਂ ਬਾਹਰ ਹੀ ਜਾ ਵੜਾਂ। ਆਪਾਂ ਸੋਸ਼ਲ ਮੀਡੀਆ ਤੇ ਵੇਖਦੇ ਹੁੰਨੇ ਆ ਵੀ ਆਹ ਕੁੜੀ Canada ਦੀ ਸੀ, ਆਹ ਕੁੜੀ America ਦੀ ਸੀ, ਆਹ ਕਿਹੜੀ ਕ- ਅਲੱਗ-ਅਲੱਗ ਕੰਟਰੀਆਂ ਤੋਂ ਸੀਗੀ, ਤਾਂ India ਵਾਲੀ ਮੁੰਡੇ ਨਾਲ ਪਿਆਰ ਹੋ ਜਾਂਦਾਗਾ ਤਾਂ ਉਹ India ਆ ਜਾਂਦੀ ਹੈ ਕੁੜੀ। ਇਸੇ ਮੁੱਦੇ ਦੇ ਨਜ਼ਰ ਦੇ ਵਿੱਚ ਬਾਈ ਦੇ ਵੀ ਮਨ ਦੇ ਵਿੱਚ ਖਿਆਲ ਆਉਂਦੇ ਸੀਗੇ, ਹੋ ਸਕਦਾ ਵੀ ਮੇਰਾ ਵੀ ਵਿਆਹ ਹੋ ਜੇ ਕੋਈ ਬਾਹਰਲੀ ਕੁੜੀ ਨਾਲ। ਮਨ ਦੇ ਵਿੱਚ ਇਦਾਂ ਦੇ ਖਿਆਲ ਹੀ ਆਉਂਦੇ ਸੀਗੇ?
ਮਨ 'ਚ ਬਈ ਪਤਾ ਕੀ ਸੀਗਾ, ਮੇਰੀ ਉਮਰ ਵਾਹਵਾ ਹੋ ਗਈ ਸੀਗੀ ਯਾਰ ਹਨਾ, ਤੇ ਮੇਰਾ ਮੈਨੂੰ ਐ ਸੀਗਾ ਮੇਰਾ ਚੱਲ ਵਿਆਹ ਹੋ ਜੇ ਕਿਸੇ ਪ- ਕਿਸੇ ਤੱਕ ਮਤਲਬ ਕੋਈ ਲ- ਮਤਲਬ ਕਹਿ ਦੇ ਵੀ ਲੰਗੜੀ ਲੁੱਲੀ ਜਿਵੇਂ ਆਪਾਂ ਕਹਿ ਦਿੰਦੇ ਹੁੰਦੇ ਆ, ਵੀ ਮੈਨੂੰ ਤਾਂ ਜਿਹੜੀ ਮਰ- ਮਰਜ਼ੀ ਮਿਲ ਜੇ, ਮੈਂ ਕਿਹਾ ਉਹਦੇ ਨਾਲ ਵਿਆਹ ਕਰਾ ਲੂੰਗਾ ਹਨਾ।
ਅੱਛਾ। ਅੱਛਾ। ਹਾਂ, ਅੱਛਾ।
ਤੇ ਮੈਨੂੰ ਨਹੀਂ ਪਤਾ ਸੀ ਯਾਰ ਵੀ ਆਹ ਕੰਮ ਹੋ ਜਾਊਗਾ ਮੇਰੇ ਨਾਲ।
ਅੱਛਾ।
ਮੇਰੇ ਨਾਲ ਜਦੋਂ ਵੀਡੀਓ ਕਾਲ ਹੋਈ ਆ ਤੇ ਉਹਨੇ ਕਿਤੇ ਸਕਰੀਨਸ਼ਾਟ ਲਾ ਲਏ ਬਈ ਮੇਰੇ, ਰੱਖ ਲਏ ਸਕਰੀਨਸ਼ਾਟ ਕਰ ਲਏ ਮੇਰੇ ਨੰਗੇ ਦੇ, ਨੰਗਾ ਹੋ ਗਿਆ ਸੀ ਮੈਂ।
ਅੱਛਾ। ਅੱਛਾ, ਅੱਛਾ। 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 ਅੱਛਾ।
ਤੇ ਬਸ ਬਈ ਫਿਰ
ਫਿਰ ਪੈਸੇ ਜਿਹੜੇ ਦਿੱਤੇ ਉਹਨੂੰ ਉਹ?
ਪੈਸੇ ਪੈਸੇ ਬਈ ਉਹਨੇ ਮੈਨੂੰ ਵਾਰਨਿੰਗ ਦਿੱਤੀ, ਕਹਿੰਦੀ ਕਹਿੰਦੀ ਮੈਂ ਵੀ ਵਾਇਰਲ ਕਰ ਦੂੰਗੀ ਤੇ ਐਂ ਕਰ ਦੂੰਗੀ, ਤੇਰੇ ਭਰਾ ਦੀਆਂ, ਤੇਰੀ ਭੈਣ ਦੀਆਂ, ਤੇਰੀ ਮੰਮੀ ਦੀਆਂ, ਸਾਰੀਆਂ ਮੇਰੇ ਫੋਟੋਆਂ ਹੈਗੀਆਂ ਮੇਰੇ ਕੋਲ, ਕਿਉਂਕਿ ਮੈਂ ਬਈ ਫੇਸਬੁੱਕ ਤੇ ਪਾਈਆਂ ਸੀਗੀਆਂ ਸਾਰੀਆਂ ਫੋਟੋਆਂ।
ਹਾਂ। ਹਾਂ। ਅੱਛਾ। ਅੱਛਾ।
ਉੱਥੋਂ ਸਾਰੀਆਂ ਚੱਕ ਕੇ ਉਹਨੇ ਤੇ ਮੇਰੇ ਮ- ਮੰਮੀ ਦੇ, ਮ- ਭੈਣ ਦੇ ਮੂੰਹ ਬਦਲ ਕੇ ਇਕੱਲੇ, ਤੇ ਉਹਨਾਂ ਨੇ ਮਤਲਬ ਨੰਗੇਜ ਨੰਗੇਜ ਵਿਖਾਏ ਬਈ, ਨੰਗੇਜ ਅਸ਼ਲੀਲ।
ਅੱਛਾ। ਅੱਛਾ। ਵੇਖੋ ਧਮਕੀਆਂ, ਅੱਛਾ, ਧਮਕੀਆਂ ਦੇਣ ਦੇ ਬਾਵਜੂਦ ਪੈਸੇ ਦਿੱਤੇ, ਤੁਹਾਡੇ ਰਿਸ਼ਤੇਦਾਰਾਂ ਨੂੰ ਭੇਜ ਦੂੰ, ਤੁਹਾਡੇ ਜਿਹੜੇ ਅ, ਪਰਿਵਾਰ ਦੇ ਫੋਟੋਆਂ ਗਈਆਂ ਉਹਦੇ ਵਿੱਚ ਗਲਤ ਐਡੀਟਿੰਗ ਕਰਕੇ ਮੈਂ ਮੀਡੀਆ ਤੇ ਪਾ ਦੂੰ, ਇਸੇ ਕਾਰਨ ਕਰਕੇ ਇਹ ਮੁੰਡੇ ਨੂੰ ਪੈਸੇ ਦੇਣੇ ਪਏ। ਅਕਸਰ ਮਨ ਦੇ ਵਿੱਚ ਕਾਫੀ ਖਿਆਲ ਆਉਂਦੇ ਆ, ਪਰ ਇਦਾਂ ਦੇ ਖਿਆਲ ਲੈਣ ਨਾਲ ਕਈ ਵਾਰੀ ਆਪਣੀ ਜ਼ਿੰਦਗੀ ਦੇ ਸਵਾਲ ਬਣ ਜਾਂਦੇ ਆ, ਜ਼ਿੰਦਗੀ ਦਾ ਮਸਲਾ ਬਣ ਜਾਂਦਾਗਾ। ਪਰ ਅੱਜ ਵੀ ਪੈਸੇ ਦੇ ਕੇ ਖਹਿੜਾ ਨਹੀਂ ਛੁੱਟਿਆਗਾ, ਜਿਹਦੇ ਕਰਕੇ ਇਹ ਮੁੰਡੇ ਨੂੰ ਮੀਡੀਆ ਦੇ ਸਾਹਮਣੇ ਆਉਣਾ ਪਿਆ। ਫਿਰ ਤੁਸੀਂ ਹੁਣ ਕੀ ਕਰੋਗੇ?
ਮੈਂ ਤਾਂ ਕੀ ਕਰਨਾ ਬਈ, ਮੈਂ ਤਾਂ ਇਹ ਸੋਚੀ ਇੰਨਾ ਵੀ ਮੈਂ ਮਰ ਜਾ, ਪਰ ਮੈਂ ਫਿਰ ਘਰੇ ਗੱਲ ਨਹੀਂ ਦੱਸੀ ਬਈ।
ਅੱਛਾ
ਮੈਂ ਤਾਂ ਬਈ ਤੂੰ ਸੱਤ ਲੱਖ ਦੀ ਗੱਲ ਛੱਡ, ਮੈਂ ਬਈ ਮੈਂ ਤੈਨੂੰ ਦੱਸਿਆ ਨਹੀਂ ਸੀਗਾ, ਪੰਦਰਾਂ ਲੱਖ ਰੁਪਇਆ ਲੈ ਗਏ ਮੇਥੋਂ, ਪੰਦਰਾਂ ਲੱਖ।
ਜੀ। ਵੇਖੋ, ਹਜੇ ਹੌਲੀ ਹੌਲੀ ਗੱਲਾਂ ਨਿਕਲ ਕੇ ਆਉਂਦੀਆਂ। ਪੰਦਰਾਂ ਲੱਖ ਰੁਪਈਆ ਲੈ ਗਏ ਪਰ ਘਰੇ ਹਜੇ ਦੱਸਿਆ ਨਹੀਂਗਾ, ਜਿਹਦੇ ਕਰਕੇ ਮਨ ਦੇ ਵਿੱਚ ਖਿਆਲ ਆਉਂਦੇ ਆ ਵੀ ਮੈਂ ਮਰ ਜਾਂ, ਸੁਸਾਈਡ ਕਰ ਲਾਂ। ਬਹੁਤ ਗੰਦੇ ਗੰਦੇ ਮਨ ਦੇ ਵਿੱਚ ਖਿਆਲ ਆਉਣ ਕਰਕੇ, ਵੇਖੋ ਅਣਗਹਿਲੀ ਹੈ, ਤੁਹਾਡੀ ਗਲਤੀ ਹੈ, ਇਹਦੇ ਕਰਕੇ ਤੁਹਾਨੂੰ ਮਨ ਦੇ ਵਿੱਚ ਖਿਆਲ ਆਉਂਦੇ ਆ।
ਬਈ ਮੈਂ ਤੈਨੂੰ ਦੱਸਦਾ, ਮੈਨੂੰ ਜਦੋਂ ਪੰਦਰਾਂ ਲੱਖ ਰੁਪਇਆ ਮੇਰੇ ਮੇਰੇ ਡੈਡੀ ਦੇ ਅਕਾਊਂਟ ਮੇਰੇ ਨਾਲ ਜੁੜਿਆ ਹੋਇਆ ਸੀਗਾ, ਅਤੇ ਮੇਰਾ ਡੈਡੀ ਇੰਨਾ ਪੜ੍ਹਿਆ ਲਿਖਿਆ ਨਹੀਂ ਸੀਗਾ, ਠੀਕ ਹੈ।
ਅੱਛਾ
ਅਤੇ ਜਦੋਂ ਪੈਸੇ ਮੈਂ ਕਢਾਉਂਦਾ ਸੀ, ਮੈਂ ਨਾ ਦੁਕਾਨ ਸੀ ਸਾਡੇ ਪਿੰਡ, ਅਤੇ ਉਹ ਤੋਂ ਮੈਂ ਪੈਸੇ ਕਢਾ ਕੇ ਅਤੇ ਉਹਨਾਂ ਨੂੰ ਭੇਜਦਾ ਹੁੰਦਾ ਸੀਗਾ ਵੀ ਚੱਲ ਯਾਰ ਕੋਈ ਗੱਲ ਜਿਹੜੀ ਹੈਗੀ ਆ ਉਹ ਵੀ ਖਤਮ ਹੋ ਜਾਏ।
ਜੀ। ਅੱਛਾ ਅੱਛਾ। ਗੂਗਲ ਪੇ ਕਰਦੇ ਸੀ ਕਿਵੇਂ ਕੀ ਕੀ?
ਮੈਂ ਸਿੱਧੇ ਖਾਤੇ 'ਚ ਪਾਉਂਦਾ ਸੀਗਾ ਮੈਂ ਉਹਨਾਂ ਦੇ, ਮੇਰੇ ਕੋਲ ਕੋਈ ਪ੍ਰੂਫ ਵੀ ਹੈਗੇ ਆ ਪਰ ਜਿਹੜੇ ਪਾਏ ਆ ਉਹਨਾਂ ਨੂੰ ਪੈਸੇ।
ਅੱਛਾ, ਸਿੱਧਾ। ਅੱਛਾ
ਅਤੇ ਉਸ ਤੋਂ ਬਾਅਦ ਉਹ ਮੈਨੂੰ ਧਮਕੀਆਂ ਦਿੰਦੇ ਸੀ ਵੀ ਮੈਂ ਅਸੀਂ ਐਂ ਕਰ ਦਾਂਗੇ, ਐਂ ਕਰ ਦਾਂਗੇ, ਉਹ ਕਰ ਦਾਂਗੇ। ਅਤੇ ਕਿਤੇ ਉਹ ਦੁਕਾਨ ਵਾਲੇ ਨੇ ਮੇਰੇ ਡੈਡੀ ਨੂੰ ਗੱਲ ਕਰਤੀ, ਡੈਡੀ ਕੋਲ ਗੱਲ ਕਰਤੀ ਵੀ ਐਂ ਕਰਕੇ ਵੀ ਤੁਹਾਡਾ ਮੁੰਡਾ ਰੋਜ਼ ਆਉਂਦਾ, ਵੀ ਕਦੇ ਲੱਖ ਰੁਪਇਆ ਪਾ ਕੇ ਪਾਉਂਦਾ ਕਿਸੇ ਨੂੰ, ਕਦੇ ਦੋ ਲੱਖ ਪਾਉਂਦਾ।
ਅੱਛਾ। ਅੱਛਾ ਅੱਛਾ। ਹਾਂ। ਅੱਛਾ। ਹਾਂ।
ਘੱਟੋ ਘੱਟ ਮੈਂ ਮਤਲਬ ਬਈ ਯਾਰ ਵੀ ਪੰਦਰਾਂ ਲੱਖ ਰੁਪਈਆ ਇੱਦਾਂ ਹੀ ਪਾਤਾ ਸੀਗਾ ਉਹਨਾਂ ਨੂੰ।
ਅੱਛਾ।
ਅਤੇ ਜਦੋਂ ਮੇਰੇ ਡੈਡੀ ਨੂੰ ਪਤਾ ਲੱਗਿਆ ਵੀ ਡੈਡੀ ਕਹਿੰਦਾ ਯਾਰ ਇਹੀ ਤਾਂ ਗੱਲ ਹੈ ਹੀ ਨਹੀਂ, ਕਿਉਂਕਿ ਸਾਡਾ ਮੁੰਡਾ ਮੈਨੂੰ ਦੱਸ ਦਾ ਸਕਦਾ ਸੀਗਾ ਹੈ ਨਾ।
ਹਾਂ ਹਾਂ
ਅਤੇ ਬਈ ਮ- ਜਦੋਂ ਡੈਡੀ ਘਰੇ ਆਇਆ ਅਤੇ ਡੈਡੀ ਨੇ ਮੈਨੂੰ ਪੁੱਛਿਆ ਵੀ ਐਂ ਕਰਕੇ ਆਹ ਗੱਲ ਆ, ਵੀ ਤੂੰ ਦੱਸ।
ਹਾਂ ਹੂੰ ਹਾਂ। ਵੇਖੋ, ਇਦਾਂ ਦੀਆਂ ਠੱਗੀਆਂ ਤੁਸੀਂ ਹਰੇਕ ਬੰਦੇ ਨੇ ਤਕਰੀਬਨ ਸੋਸ਼ਲ ਮੀਡੀਆ ਤੇ ਵੇਖੀਆਂ ਹੋਣਗੀਆਂ। ਆਹ ਭਰਾ ਨਾਲ ਵੀ ਠੱਗੀ ਵੱਜੀ ਆ। ਤੁਸੀਂ ਸੁਚੇਤ ਹੋ ਜਾਓ, ਤੁਹਾਨੂੰ ਵੀ ਸੁਚੇਤ ਹੋਣ ਦੀ ਲੋੜ ਹੈ, ਤੁਹਾਨੂੰ ਵੀ ਅਸੀਂ ਦੱਸ ਰਹੇ ਹਾਂ। ਵੇਖੋ, ਸੋਸ਼ਲ ਮੀਡੀਆ ਤੇ ਕਾਫੀ ਤਰ੍ਹਾਂ ਦੇ ਮੈਸੇਜ ਆਉਂਦੇ ਆ, ਕਾਫੀ ਤਰ੍ਹਾਂ ਦੀਆਂ ਐਪਾਂ ਆਉਂਦੀਆਂ, ਜਿਹਦੇ ਕਰਕੇ ਕਹਿੰਦੇ ਵੀ ਤੁਹਾਡੀ ਅਸੀਂ ਕਿਸੇ ਕੁੜੀ ਨਾਲ ਗੱਲ ਕਰਾ ਦਾਂਗੇ, ਤੁਹਾਡੀ ਅਸੀਂ ਮੈਰਿਜ ਕਰਾ ਦਾਂਗੇ, ਪਰ ਤੁਹਾਨੂੰ ਬਚਣਾ ਜ਼ਰੂਰੀ ਆ। ਬਹੁਤ ਜ਼ਿਆਦਾ ਮੀਡੀਆ ਤੇ ਗੰਦ ਪੈ ਰਿਹਾ ਹੈਗਾ, ਇਹਦੇ ਕਰਕੇ ਭਰਾ ਨਾਲ ਵੀ ਠੱਗੀ ਵੱਜੀ ਆ। ਫਿਰ ਹੁਣ ਤੁਸੀਂ ਕੀ ਕਰੋਗੇ ਅੱਗੇ? ਕੋਈ ਕਾਰਵਾਈ ਕਰਾਈ?
ਕੁਛ ਨਹੀਂ ਬਈ, ਗੱਲ ਹੋ ਗਈ ਬਈ ਮੇਰੇ ਡੈਡੀ ਨਾਲ ਮੇਰੀ।
ਹਾਂ
ਮੇਰੇ ਡੈਡੀ ਨੇ ਮੈਨੂੰ ਪੁੱਛ ਲਿਆ ਸੀਗਾ ਵੀ ਆਹ ਦੱਸ ਵੀ ਕੀ ਗੱਲ ਆ, ਵੀ ਜਦੋਂ ਮੈਨੂੰ ਬਾਇਆ ਕੋਲ ਮੈਂ ਸਾਰੀ ਗੱਲ ਦੱਸਤੀ ਵੀ ਆਪਣੇ ਮਤਲਬ ਆਰੋਪ ਹੈ ਡੈਡੀ ਕੋਲ ਵੀ ਇੱਦਾਂ ਕਰਕੇ ਆਪਣੀ ਮ- ਮੇਰੀ ਭੈਣ ਦੀ ਅਤੇ ਮਤਲਬ ਮਤਲਬ ਤੇਰੀ ਘਰ ਵਾਲੀ, ਮਤਲਬ ਮੇਰੀ ਮਾਂ ਦੀ ਫੋਟੋ ਇੱਦਾਂ ਐਡਿਟ ਕਰਕੇ ਉਹਨਾਂ ਨੇ ਰੱਖੀ ਹੋਈ ਹੈ, ਵੀ ਜੇ ਮੈਂ ਪੈਸੇ ਨਹੀਂ ਪਾਉਂਦਾ ਉਹਨਾਂ ਨੂੰ ਤਾਂ ਉਹ ਸ਼ੇਅਰ ਕਰ ਦੇਣਗੇ, ਮਤਲਬ ਵਾਇਰਲ ਕਰ ਦੇਣਗੇ।
ਜੀ। ਅੱਛਾ। ਹਾਂ ਹਾਂ ਹਾਂ। ਅੱਛਾ ਅੱਛਾ
ਡੈਡੀ ਕਹਿੰਦਾ ਕਹਿੰਦਾ ਚੱਕਰ ਲੈਣ ਦੀ ਲੋੜ ਨਹੀਂ, ਕਹਿੰਦਾ ਮੈਂ ਕਹਿੰਦਾ ਕਰ ਦੇਣ ਦੇ ਵਾਇਰਲ ਉਹਨਾਂ ਨੂੰ।
ਅੱਛਾ।
ਕਹਿੰਦਾ ਮੇਰੀ ਸਾਰੀ ਉਮਰ ਦੀ ਕਮਾਈ ਮੇਰੇ ਡੈਡੀ ਦੀ ਮੈਂ ਖਰਾਬ ਕਰਤੀ।
ਦੇਖੋ ਕਿੱਡੀ ਵੱਡੀ ਗੱਲ ਆ, ਪਰ ਸੁਚੇਤ ਹੋਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਪਰ ਐਡੀ ਕੀ ਨੌਬਤ ਆ ਗਈ ਜਿਹਦੀ ਤੁਹਾਨੂੰ ਗੱਲ ਕਰਨੀ ਪੈ ਗਈ ਕਿਸੇ ਕੁੜੀ ਨਾਲ ਇਦਾਂ?
ਬਈ ਮੇਰਾ ਵਿਆਹ ਨਹੀਂ ਹੁੰਦਾ ਪਿਆ ਸੀਗਾ ਅਤੇ ਘਰਦਿਆਂ ਕੋਲ ਮੈਂ ਗੱਲ ਨਹੀਂ ਕੀਤੀ, ਕਿਉਂਕਿ ਬਈ ਯਾਰ ਜਦੋਂ ਆਪਾਂ ਛੋਟੀ ਉਮਰ 'ਚੋਂ ਮਤਲਬ ਜਵਾਨ ਉਮਰ 'ਚ ਆਉਂਦੇ ਹਾਂ ਤਾਂ ਆਪਾਂ ਨੂੰ ਐਂ ਹੁੰਦਾ ਵੀ ਚੱਲ ਕੋਈ ਨਾ ਕੋਈ ਆਪਣੇ ਨਾਲ ਗੱਲ ਕਰੇ, ਕਿਉਂਕਿ ਮੇਰੇ ਨਾਲ ਕੋਈ ਗੱਲ ਕਰਦਾ ਨਹੀਂ ਸੀਗਾ।
ਅੱਛਾ ਅੱਛਾ ਅੱਛਾ।
ਅਤੇ ਜਦੋਂ ਮੇਰੇ ਨਾਲ ਗੱਲ ਕਰਨ ਲੱਗਿਆ ਉਹ, ਅਤੇ ਮੈਂ ਉਹਦੇ ਨਾਲ ਵਧੀਆ ਬਈ ਉਹਦੇ ਨਾਲ ਮੁੰਡਾ ਵੀ ਹੁੰਦਾ ਸੀ ਇੱਕ, ਮੈਨੂੰ ਨਹੀਂ ਪਤਾ ਸੀਗਾ ਇਹਦੇ ਨਾਲ ਮੁੰਡਾ ਵੀ ਹੁੰਦਾ ਸੀ ਇੱਕ।
ਹਾਂ, ਗੱਲ ਕਰਨ ਲੱਗਿਆ ਕਿ ਲੱਗੀ? ਅੱਛਾ।
ਉਹ ਸਾਈਡ 'ਤੇ ਬਹਿ ਕੇ ਉਹਨੂੰ ਦੱਸਦਾ ਹੁੰਦਾ ਸੀ ਵੀ ਇੱਦਾਂ ਬੋਲ।
ਅੱਛਾ ਅੱਛਾ।
ਅਤੇ ਉਹ ਜਦੋਂ ਸਾਰਾ ਉਹਨਾਂ ਦਾ ਪਲਾਨ ਸੀ ਬਈ, ਉਹਨੇ ਪਲਾਨ ਬਣਾਇਆ ਹੋਇਆ ਸੀ ਕੁੜੀ ਨਾਲ ਵੀ ਆਪਾਂ ਇੱਦਾਂ ਕਰਕੇ, ਉਹ ਹਰੇਕ ਕੀ ਪਤਾ ਕਿੰਨੇ ਬੰਦਿਆਂ ਨੂੰ ਠੱਗ ਠੱਗਿਆ ਹੋਊਗਾ ਬਈ ਉਹਨੇ।
ਪ੍ਰੀ ਪਲਾਨ ਸੀ ਸਾਰਾ ਉਹਨਾਂ ਦਾ। ਹਾਂ। ਅੱਛਾ।
ਅਤੇ ਬਾਅਦ ਵਿੱਚ ਜਦੋਂ ਮੈਂ ਮੈਨੂੰ ਬਈ ਥੋੜਾ ਟਾਈਮ ਹੀ ਬਈ, ਮਹੀਨੇ ਦੋ ਮਹੀਨੇ 'ਚ ਹੀ ਹੋ ਗਿਆ ਸਾਰਾ ਕੰਮ।
ਕਿੰਨੇ ਟਾਈਮ ਕਾਲ ਗੱਲ ਕਰਦੇ ਤੁਸੀਂ? ਅੱਛਾ, ਨਹੀਂ ਗੱਲ ਕਿੰਨਾ ਟਾਈਮ ਕਰਦੇ ਸੀ ਤੁਸੀਂ?
ਮੈਂ ਗੱਲ ਕਰਦਾ ਸੀ ਬਈ ਯਾਰ, ਬਾਹਲਾ ਟਾਈਮ ਨਹੀਂ ਕਰਦਾ ਸੀਗਾ, ਵੀਹ ਤੀਹ ਮਿੰਟ ਬਸ ਵੱਧ ਤੋਂ ਵੱਧ।
ਅੱਛਾ, ਇੰਗਲਿਸ਼ 'ਚ ਗੱਲ ਕਰਦੇ ਸੀਗੇ?
ਇੰਗਲਿਸ਼ 'ਚ ਵੀ ਨਹੀਂ, ਬੋਲਦੀ ਨਹੀਂ ਸੀ ਉਹ ਤਾਂ।
ਅੱਛਾ, ਹੁਸ਼ਿ- ਇਸ਼ਾਰਿਆਂ ਦੇ ਵਿੱਚ ਸਮਝਾਉਂਦੇ ਸੀ।
ਉਹ ਤਾਂ ਬਸ ਬਸ ਸਾਇਲੈਂਟ ਮਿਊਟ ਕਰਕੇ ਇਸ਼ਾਰੇ ਨਾਲ ਬਸ ਉਹ ਕਹਿੰਦੀ ਸੀ ਵੀ ਐਂ ਕਰਕੇ ਵੀ ਸਰੀਰ ਵਿਖਾ ਆਪਦਾ, ਤੇ ਮੈਂ ਉਹ ਵਿਖਾਈ ਗਿਆ ਉਹਨੂੰ।
ਅੱਛਾ
ਤੇ ਬਈ ਪਰ ਮੈਂ ਡੈਡੀ ਨੂੰ ਗੱਲ ਦੱਸਤੀ ਸੀ ਨਾ, ਤੇ ਆਪਦੇ ਪਰਿਵਾਰ ਨਾਲ ਗੱਲ ਕਰ ਲਏ ਬੰਦਾ ਵਧੀਆ ਰਹਿੰਦਾ।
ਜੀ, ਹਾਂ
ਤੇ ਮੇਰਾ ਡੈਡੀ ਕਹਿੰਦਾ ਕਹਿੰਦਾ ਕੋਈ ਨਾ ਕਰ ਲੈਂਦੇ ਸ਼ੇਅਰ ਉਹਨੂੰ।
ਜੀ
ਪਰ ਬਾਅਦ ਦੇ ਵਿੱਚ ਜਦੋਂ ਮੇਰੇ ਡੈਡੀ ਨੂੰ ਫੋਨ ਲਾਇਆ, ਉਹਨਾਂ ਨੇ ਵੀ ਬਹਿਸ ਕੀਤੀ ਉਹਨਾਂ ਨਾਲ, ਤੇ ਬਈ ਉਹ ਬਲੌਕ ਕਰ ਗਏ, ਤੇ ਅੱਜ ਤੱਕ ਵਾਇਰਲ ਨਹੀਂ ਹੋਈਆਂ ਫੋਟੋਆਂ।
ਜੀ। ਵੇਖੋ ਵੇਖੋ ਸਿਆਣਪ ਵਾਲੀ ਗੱਲ ਇਹ ਹੈ ਵੀ ਆਪਣੇ ਪਿਓ ਦੇ ਨਾਲ ਗੱਲ ਕੀਤੀ ਤਾਂ ਫਿਰ ਵੀ ਬਚਤ ਰਹਿ ਗਈ, ਜਿਹਦੇ ਕਰਕੇ ਹੋ ਸਕਦਾ ਮੁੰਡਾ ਡਿਪਰੈਸ਼ਨ ਦੇ ਵਿੱਚ ਜਾ ਵੜਦਾ, ਹੋ ਸਕਦਾ ਸੁਸਾਈਡ ਕਰ ਲੈਂਦਾ, ਜ਼ਿੰਦਗੀ ਆਪਣੀ ਖਤਮ ਕਰ ਲੈਂਦਾ।
ਪਰ।
ਪਰ ਸੋਚਣਾ ਬਣਦਾ ਜਰਾ ਕੁ। ਆਪਣੇ ਪਰਿਵਾਰ ਨਾਲ ਗੱਲ ਸਾਂਝੀ ਕਰਨ ਤੇ ਇਹਦੇ ਪਿਤਾ ਨੇ ਇਹਨੂੰ ਦੱਸਿਆ ਵੀ ਕੁਛ ਨਹੀਂ ਹੁੰਦਾਗਾ। ਕਾਫੀ ਟਾਈਮ ਹੋ ਗਿਆ ਇਹਦੇ ਵਿੱਚ, ਹੁਣ ਉਹ ਕੋਈ ਸੋਸ਼ਲ ਮੀਡੀਆ ਤੇ ਖਬਰ ਉਹਨਾਂ ਨੇ ਅ, ਇਹਦੀ ਇਹਨਾਂ ਦੀ ਫੋਟੋ ਪਰਿਵਾਰ ਵਾਲਿਆਂ ਦੀ ਨਹੀਂ ਪਾਈਗੀ। ਤੁਹਾਨੂੰ ਵੀ ਸੁਚੇਤ ਹੋਣ ਦੀ ਲੋੜ ਆ, ਤੁਹਾਨੂੰ ਵੀ ਇੱਕ ਮੈਸੇਜ ਦਿੱਤਾਗਾ। ਇਸੇ ਤਰ੍ਹਾਂ ਬਣੇ ਰਹੋ ਰਮਨ ਸੋਢੀ ਨਾਲ। ਧੰਨਵਾਦ। ਜੇਕਰ ਤੁਹਾਨੂੰ ਸਾਡੇ ਮੈਸੇਜ ਵਧੀਆ ਲੱਗਿਆ, ਅੱਗੇ ਅੱਗੇ ਤੋਂ ਸ਼ੇਅਰ ਕਰਿਆ ਕਰੋ, ਹੋ ਸਕਦਾ ਕਿਸੇ ਦਾ ਫਾਇਦਾ ਹੋ ਜੇ।